ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸਾਬਕਾ ਸੈਨਿਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮਾਨ ਸਨਮਾਨ ਦਿੱਤਾ, ਔਰ ਮੈਂ ਇਹ ਬੇਨਤੀ ਕਰਦਾ ਇਹਨਾਂ ਨੂੰ ਕਿ ਸਾਰੀ ਜ਼ਿੰਦਗੀ ਤੁਸੀਂ ਬਹੁਤ ਕੁਛ ਕਰ ਲਿਆ, ਹੁਣ ਆਪਣਾ ਅੱਗੇ ਵਾਸਤੇ ਸੋਚਣਾ ਆਪਾਂ ਨੇ ਕਿ ਅੰਮ੍ਰਿਤ ਵੇਲਾ ਜ਼ਰੂਰ ਲਾਓ, ਸਵੇਰੇ ਉੱਠ ਕੇ ਸਾਝਰੇ, ਜਿਵੇਂ ਬਾਣੀ 'ਚ ਵੀ ਲਿਖਿਆ, ਅੰਮ੍ਰਿਤ ਵੇਲੇ ਬੋਲਿਆ ਬੰਬੀਹਾ, ਤਾਂ ਤਾਂ ਸਾਨੂੰ ਸੁਣੀ ਅਰਦਾਸ। ਇਹ ਮਹਾਰਾਜ ਨੇ ਹੁਕਮ ਕੀਤਾ ਕਿ ਮੈਘੇ ਨੂੰ ਫਰਮਾਨ ਹੁਆ ਤੇ ਬਰਸੋ ਕਿਰਪਾ ਧਾਰ। ਇਹ ਗੱਲ ਆ ਵੀ ਜਿਹੜਾ ਅੰਮ੍ਰਿਤ ਵੇਲੇ ਪੁਕਾਰ ਸੁਣੀ ਜਾਂਦੀ ਆ, ਤੇ ਇਹ ਕੰਮ ਸਾਰਿਆਂ ਦਾ ਜ਼ਰੂਰੀ ਆ। ਸਾਰੀਆਂ ਗੱਲਾਂ ਆਪਾਂ ਨੂੰ ਤੁਹਾਨੂੰ ਪਤਾ ਹੀ ਆ, ਸਾਰੇ ਤੁਸੀਂ ਜਾਣਦੇ ਹੋ, ਮੈਂ ਤਾਂ ਕੋਈ ਤੁਸੀਂ ਸਾਰੇ ਬੱਚੇ ਤਾਂ ਹੈ ਨਹੀਂ ਗੇ, ਸਾਰਿਆਂ ਨੂੰ ਪਤਾ। ਕਿਰਪਾ ਕਰਕੇ ਇਹੀ ਬੇਨਤੀ ਆ ਕਿ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਪਰਮਾਤਮਾ ਦਾ ਨਾਮ ਲਓ, ਜਿਹਨੇ ਆਪਣੇ ਨਾਲ ਜਾਣਾ, ਹੋਰ ਕੋਈ ਚੀਜ਼ ਆਪਣੇ ਨਾਲ ਜਾਣ ਵਾਲੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।